ਫੋਟੋ ਵੀ ਕਰਨੀ ਹੈ, ਫੋਟੋ। ਮਾੜਾ ਜਿਹਾ ਪਾਸੇ ਕਰ।
ਸਾਡੇ ਕੋਲੇ ਰਜਿੰਦਰ ਕੁਮਾਰ ਜੀ ਆਏ ਸੀਗੇ। ਉਹਨਾਂ ਨੇ ਇੱਕ ਕੰਪਲੇਂਟ ਕੀਤੀ ਸੀ ਵੀ ਇਹ ਤਹਿਸੀਲਦਾਰ ਤੇ ਪਟਵਾਰੀ ਜਿਹੜੇ ਇੱਥੇ ਪੈਸੇ ਲੈ ਰਹੇ ਨੇ। 5000 ਰੁਪਏ ਦੀ ਡਿਮਾਂਡ ਕੀਤੀ ਗਈ ਸੀਗੀ। 5000 ਵਿੱਚੋਂ ਇਹਨਾਂ ਨੇ, ਪਟਵਾਰੀ ਨੇ ਲੈ ਕੇ ਇਹਦੇ ਸਾਹਮਣੇ ਤਹਿਸੀਲਦਾਰ ਨੂੰ 2500 ਦਿੱਤਾ, 2500 ਆਪ ਰੱਖ ਲਿਆ, ਜੋ ਰੈੱਡ ਹੈਂਡਡ ਟਰੈਪ ਹੋਏ ਨੇ ਮੌਕੇ ਤੇ। ਸਾਡੀ ਜਿਹੜੀ ਯੂਨਿਟ ਬਠਿੰਡਾ ਦੀ ਟੀਮ ਹੈਗੀ, ਸਰਦਾਰ ਸੰਦੀਪ ਸਿੰਘ ਡੀਐਸਪੀ ਨੇ, ਉਹਨਾਂ ਨੇ ਇਹਨਾਂ ਨੂੰ ਮੌਕੇ ਤੇ ਰਾਉਂਡ ਅਪ ਕੀਤਾ ਹੈਗਾ ਰੰਗੇ ਹੱਥੀਂ ਦੋਨਾਂ। ਇਹਨਾਂ ਦੇ ਗਰਦੌਰੀ ਦਾ ਕੋਈ ਮੈਟਰ ਸੀਗਾ, ਉਹਦੇ ਰਿਗਾਰਡਿੰਗ ਇਹਨਾਂ ਨੇ ਲਏ ਸੀ ਪੈਸੇ।
ਸਰ, ਦੱਸਿਆ ਜਾ ਰਿਹਾ ਤਹਿਸੀਲਦਾਰ ਸਾਹਿਬ ਨੇ ਰਿਲੀਵ ਵੀ ਇਸ ਵਿੱਚ ਹੀ ਹੋਣਾ ਸੀਗੇ।
ਹਾਂਜੀ, ਇਹਨਾਂ ਦੀ ਬਦਲੀ ਹੋਈ ਹੋਈ ਆ, ਪਰ ਇਹਨਾਂ ਨੇ ਅਜੇ ਰਿਲੀਵ ਨਹੀਂ ਹੋਏ ਸੀ, ਬਦਲੀ ਹੋਈ ਹੋਈ ਆ ਔਰ ਇਹਨਾਂ ਨੇ ਬਾਲਿਆਂ ਵਾਲੀ ਜਾ ਕੇ ਜੁਆਇਨ ਕਰਨਾ ਸੀ।
ਕਿੰਨਾ ਕਿੰਨਾ ਤੇ ਕਾਰਵਾਈ ਹੋ ਰਹੀ ਹੈ ਸਰ?
ਤਹਿਸੀਲਦਾਰ ਦੇ ਉੱਤੇ ਨਿਰਮਲ ਸਿੰਘ ਜੀ ਤੇ ਗੁਰਤੇਜ ਸਿੰਘ ਪਟਵਾਰੀ ਤੇ ਜੀ। ਹਾਂਜੀ, thank you ਜੀ।